ਦਾ ਲਾਈਵ ਕਥਾ ਟੀਵੀ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੰਗਤ ਜੀ, ਪਹਿਲਾਂ ਤੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜੋ ਕਿ ਹਰਪ੍ਰੀਤ ਸਿੰਘ ਮਖੂ ਨੇ ਇੰਟਰਵਿਊ ਕੀਤੀ ਹੈ। ਬਾਬਾ ਕੁਲਜੀਤ ਸਿੰਘ ਨਾਮ ਦਾ ਇੱਕ ਵਿਅਕਤੀ ਹੈ, ਭਾਰਾ ਜਿਹਾ ਨਿਹੰਗ ਸਿੰਘ ਦਾ ਉਹਨੇ ਬਾਣਾ ਪਾਇਆ ਹੋਇਆ ਹੈ, ਤੇ ਉਹ ਬਾਬਾ ਕਹਿੰਦਾ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਉਹਦਾ ਭਾਈ ਦੋਵੇਂ ਨਸ਼ਾ ਕਰਦੇ ਨੇ। ਕਹਿੰਦਾ ਮੇਰੇ ਕੋਲੇ ਫੋਟੋਆਂ ਨੇ, ਮੇਰੇ ਕੋਲੇ ਜਿਹੜਾ ਹੈ ਪੱਕੇ ਸਬੂਤ ਨੇ, ਮੈਨੂੰ ਪਤਾ ਹੈ ਜੀ ਇਹ ਬੰਦੇ ਨਸ਼ੇੜੀ ਨੇ, ਇਹਨਾਂ ਦੀ ਖਾਲਸਾ ਵਹੀਰ ਦੇ ਵਿੱਚ ਮੈਂ ਰਿਹਾ ਤੇ ਇਹ ਬੰਦੇ ਨਸ਼ਾ ਕਰਦੇ ਨੇ। ਉਹ ਬਾਬੇ ਦਾ ਇਹ ਬਿਆਨ ਕਿਤੇ ਨਾ ਕਿਤੇ ਸਰਕਾਰੀ ਬਿਆਨ ਜਾਪਦਾ ਹੈ, ਤੇ ਜੇ ਅੱਜ ਇਹ ਬਿਆਨ ਆਇਆ, ਉਹਨੂੰ ਬਾਬੇ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਜੇ ਇਹ ਗੱਲ ਸੱਚੀ ਸੀ ਵੀ ਤੂੰ ਪਹਿਲਾਂ ਕਿਉਂ ਨਹੀਂ ਬੋਲਿਆ ਇਸ ਵਿਸ਼ੇ ਤੇ, ਤੂੰ ਪਹਿਲਾਂ ਚੁੱਪ ਕਰਕੇ ਕਿਉਂ ਬੈਠਾ ਹੋਇਆ ਸੀ, ਤੇਰੀ ਕੋਈ ਪਹਿਲਾਂ ਗੱਲਬਾਤ ਨਹੀਂ ਹੋਈ? ਮੈਂ ਇੱਕ ਬੇਨਤੀ ਮਖੂ ਸਾਹਿਬ ਨੂੰ ਕਰਨੀ ਚਾਹੁੰਦਾ ਕਿ ਇਹੋ ਜਿਹੇ ਬੰਦਿਆਂ ਦੀ ਇੰਟਰਵਿਊ ਜਿਹੜੀ ਹੈ ਉਦੋਂ ਲਿਆ ਕਰੋ ਜਦੋਂ ਕੋਈ ਮਸਲਾ ਨਹੀਂ ਹੁੰਦਾ, ਤੇ ਜਦੋਂ ਕੋਈ ਮਸਲਾ ਹੋ ਜਾਂਦਾ ਤੇ ਉਦੋਂ ਇਹ ਲੋਕ ਉੱਠ ਕੇ ਸਾਰੇ ਜਿਹੜੇ ਨੇ ਜਿਉਂਦੇ ਹੋ ਜਾਂਦੇ ਨੇ, ਐਂ ਹੋ ਰਿਹਾ ਸੀ, ਇਹ ਹੋ ਰਿਹਾ ਸੀ, ਫਲਾਨਾ ਹੋ ਰਿਹਾ, ਢਿਕੜਾ ਹੋ ਰਿਹਾ। ਇਹ ਲੋਕ ਉਦੋਂ ਕਿਉਂ ਨਹੀਂ ਕੁਝ ਬੋਲਦੇ ਜਦੋਂ ਪਹਿਲਾਂ ਚੜ੍ਹਦੇ ਚੜ੍ਹਾਓ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਨੇ ਹੁੰਦੀਆਂ ਨੇ, ਜਾਂ ਪਹਿਲੇ ਚੜ੍ਹਦੇ ਚੜ੍ਹਾਓ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਬਣਨੀਆਂ ਚਾਹੀਦੀਆਂ ਨੇ, ਜਾਂ ਇਹ ਲੋਕਾਂ ਦਾ ਜਿਹੜਾ ਹੈ ਉਦੋਂ ਦਿਮਾਗ ਕਿਉਂ ਨਹੀਂ ਕੰਮ ਕਰਦਾ ਤੇ ਅੱਜ ਇਹ ਲੋਕ ਕਿਉਂ ਬੋਲ ਰਹੇ ਨੇ? ਇਹਦੇ ਬਾਰੇ ਜ਼ਰੂਰ ਜਿਹੜਾ ਸਾਨੂੰ ਪਤਾ ਹੋਣਾ ਚਾਹੀਦਾ। ਇਹ ਜਿਹੜੀਆਂ ਉਹ ਕਹਿੰਦਾ ਹੈ, ਉਹ ਬੰਦਾ ਕਹਿੰਦਾ ਵੀ ਅੰਮ੍ਰਿਤਪਾਲ ਸਿੰਘ ਦੀਆਂ ਭੇਡਾਂ, ਉਹ ਸਮਰਥਕਾਂ ਨੂੰ ਭੇਡਾਂ ਕਹਿ ਰਿਹਾ, ਤੇ ਮੈਂ ਬੇਨਤੀ ਕਰੂੰਗਾ ਪੂਰੇ ਖਡੂਰ ਸਾਹਿਬ ਹਲਕੇ ਨੂੰ ਉਹ ਭੇਡਾਂ ਕਹਿ ਕੇ ਸੰਬੋਧਨ ਕਰ ਰਹੇ ਆ ਜੀ, ਕਿਉਂਕਿ ਲੋਕਾਂ ਨੇ ਵੋਟਾਂ ਪਾਈਆਂ ਨੇ, ਲੋਕਾਂ ਨੇ ਜਿਤਾਇਆ ਜੀ ਅੰਮ੍ਰਿਤਪਾਲ ਨੂੰ। ਹਾਲਾਂਕਿ ਖਡੂਰ ਸਾਹਿਬ ਦੇ ਹਲਕੇ, ਨੌ ਹਲਕੇ ਜਿਹੜੇ ਨੇ ਉਹ ਧੰਨਤਾ ਦੇ ਯੋਗ ਨੇ, ਧੰਨਵਾਦੀ ਨੇ, ਜਿਨ੍ਹਾਂ ਨੇ ਐਡਾ ਵੱਡਾ ਸਮਰਥਨ ਦਿੱਤਾ ਜੀ ਭਾਈ ਸਾਹਿਬ ਨੂੰ। ਸਰਕਾਰ ਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਵੀ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਕਿਸ ਤਰ੍ਹਾਂ ਬਦਨਾਮ ਕੀਤਾ ਜਾ ਰਿਹਾ। ਉਹਨਾਂ ਦੇ ਭਰਾ ਦੀ ਕੋਈ ਵੀਡੀਓ ਨਹੀਂ, ਕੋਈ ਫੋਟੋਗ੍ਰਾਫੀ ਨਹੀਂ ਕੀਤੀ ਗਈ, ਨਸ਼ਾ ਵਿੱਚੋਂ ਬਰਾਮਦ ਹੋਇਆ, ਕੀ ਕੀ ਸਮਾਨ ਮਿਲਿਆ। ਐਂ ਕਹਿਣ ਨੂੰ ਤੇ ਆਪਾਂ ਜਿਹਨੂੰ ਮਰਜ਼ੀ ਕਹਿ ਦਈਏ। ਐਂ ਤੇ ਮੁੱਖ ਮੰਤਰੀ ਦੀ ਪਹਿਲਾਂ ਵੀਡੀਓ ਵਾਇਰਲ ਹੋਈ ਸੀ, ਕਹਿੰਦੇ ਜੀ ਕੂਲ ਲਿਪ ਲਾਉਂਦਾ ਜੀ। ਦੱਸੋ ਜੀ, ਉਹਦੀ ਵੀਡੀਓ ਪਿਛਲੇ ਸਾਲ ਜਲੰਧਰ ਚੋਣਾਂ ਦੇ ਵਿੱਚ ਵਾਇਰਲ ਹੋਈ ਸੀ, ਜਦੋਂ ਲੋਕ ਸਭਾ ਦੀ ਚੋਣ ਹੋਈ ਆ ਉੱਥੇ ਉਪ ਚੋਣ, ਉਦੋਂ ਕਹਿੰਦੇ ਜੀ ਉਹ ਕੂਲ ਲਿਪ ਲਾਉਂਦਾ ਜੀ, ਉਹਦੀ ਕੂਲ ਲਿਪ ਦਿਖਦੀ ਸੀ ਜੀ ਬੋਲਦੇ ਦੀ, ਜੇ ਵੋ ਪਤਾ ਨਹੀਂ ਕੀ। ਐਵੇਂ ਕਹਿਣ ਨੂੰ ਜਿਹਨੂੰ ਮਰਜ਼ੀ ਕਹਿ ਲਓ, ਜਿਹਨੂੰ ਮਰਜ਼ੀ ਟਾਰਗੇਟ ਬਣਾ ਲਓ। ਗੱਲ ਤਾਂ ਇਹ ਹੈ ਵੀ ਜੇ ਤੁਹਾਡੇ ਕੋਲ ਕੁਝ ਹੈ ਕੁੱਤਾ ਕੁਝ ਦਿਖਾਓ ਫਿਰ।
ਹੈਂ। ਤੇ ਹੁਣ ਸ਼ੀਤਲ ਅੰਗੁਰਾਲ ਵਰਗੇ ਜੋ ਲੋ- ਅ, ਵਿਧਾਨ ਸਭਾ ਉਪਚੋਣ ਹੋਈ ਹੈ ਜਲੰਧਰ ਦੇ ਵਿੱਚ, ਉਹ ਕਹਿੰਦਾ ਸੀ ਮੇਰੇ ਕੋਲ ਪੈਨ ਡਰਾਈਵ ਹੈ ਜੀ, ਮੈਂ ਸਬੂਤ ਪੇਸ਼ ਕਰ ਦੂੰ, ਜੇ ਕਰ ਦੂੰ। ਕਰਿਆ ਕੁਝ? ਚੋਣ ਵੀ ਹੋ ਗਈ, ਨਤੀਜਾ ਵੀ ਆ ਗਿਆ, ਆਪ ਹਾਰ ਵੀ ਗਿਆ, ਕੁਝ ਕਰਿਆ ਜੀ ਉਹਨੇ? ਕੁਝ ਨਹੀਂ ਕਰਿਆ ਉਹਨੇ। ਇਹੋ ਜਿਹੇ ਲੋਕ ਇਹ ਹੁੰਦੇ ਨੇ ਜਿਹੜੇ ਦੁਫਾੜ ਕਰਨ ਲਈ ਆਉਂਦੇ ਨੇ, ਪਾੜ ਪਾਉਣ ਲਈ ਆਉਂਦੇ ਨੇ। ਇਹਨਾਂ ਲੋਕਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਸੋ ਇਹਨਾਂ ਲੋਕਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹੋ। ਇਹ ਉਹ ਲੋਕ ਨੇ ਜਿਹੜੇ ਸਾਨੂੰ ਅਧੂਰੀ ਜਾਣਕਾਰੀ ਦੇ ਕੇ ਸਾਡੇ ਵਿੱਚ ਮ- ਅ, ਭਰਾ ਮਾਰੂ ਜੰਗ ਸ਼ੁਰੂ ਕਰਾਉਣੀ ਚਾਹੁੰਦੇ ਨੇ। ਇਹ ਉਹ ਲੋਕ ਨੇ ਜਿਹੜੇ ਸਾਨੂੰ ਬਦਨਾਮ ਕਰਨ ਦੇ ਲਈ ਆਪ ਸਾਡੇ ਧਾਰਮਿਕ ਬਾਣੇ ਪਾ ਕੇ ਬਾਣਿਆਂ ਦੇ ਵਿੱਚ ਆ ਜਾਂਦੇ ਨੇ। ਜਦੋਂ ਆਪਣੀ ਲੱਤਾਂ ਖਿੱਚਣਗੇ ਤੇ ਯਾਦ ਰੱਖੋ ਫਿਰ ਦੂਜਿਆਂ ਤੇ ਅਸੀਂ ਕੁਝ ਨਹੀਂ ਕਰ ਸਕਦੇ, ਦੂਜਿਆਂ ਦੀ ਅਸੀਂ ਗੱਲ ਕਰਨੋਂ ਉਹਨਾਂ ਨੂੰ ਨਹੀਂ ਰੋਕ ਸਕਦੇ। ਇਹੋ ਜਿਹੇ ਬੰਦੇ ਨੇ, ਇਹੋ ਜਿਹੇ ਬੰਦਿਆਂ ਨੂੰ ਤਾਂ ਪਹਿਲਾਂ ਜਿਹੜਾ ਹੈ ਸਮਝਣਾ ਚਾਹੀਦਾ ਵੀ ਜਾਂ ਤੇ ਉਹ ਸਮੇਂ ਤੇ ਗੱਲ ਕਰੋ ਜਦੋਂ ਲੋਕਾਂ ਨੂੰ ਨਹੀਂ ਪਤਾ, ਜਾਗਰੂਕ ਕਰੋ ਲੋਕਾਂ ਨੂੰ, ਤੁਸੀਂ ਜਾਗੋ, ਲਹਿਰ ਚਲਾਓ, ਤੇ ਜਾਂ ਫਿਰ ਅੱਜ ਗੱਲ ਹੀ ਨਾ ਕਰੋ। ਜੇ ਤੁਸੀਂ ਗੱਲ ਕਰਦੇ ਹੋ ਤਾਂ ਪੱਕਾ ਸਬੂਤ ਦਿਓ, ਤੇ ਜਾਂ ਫਿਰ ਐਵੇਂ ਪਾਣੀ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ। ਇਹੋ ਜਿਹੇ ਬੰਦਿਆਂ ਦੀਆਂ ਗੱਲਾਂ ਤੇ ਬਹੁਤਾ ਯਕੀਨ ਨਾ ਕਰਿਆ ਕਰੋ। ਇਹ ਉਹ ਲੋਕ ਨੇ ਜਿਹੜੇ ਬਰਸਾਤੀ ਡੱਡੂ ਹੁੰਦੇ ਨੇ, ਤੇ ਜਦੋਂ ਬਰਸਾਤ ਆਉਂਦੀ ਹੈ ਇਹ ਲੋਕ ਬਾਹਰੇ ਆ ਜਾਂਦੇ ਨੇ, ਤੇ ਜਦੋਂ ਬਰਸਾਤ ਹਟ ਜਾਂਦੀ ਹੈ ਤੇ ਬ- ਭੱਜ ਕੇ ਜਾ ਕੇ ਛੱਪੜ 'ਚ ਛਾਲ ਮਾਰ ਕੇ ਬਹਿ ਜਾਂਦੇ ਨੇ। ਇਹੋ ਜਿਹੇ ਲੋਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।